ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਪਟਿਆਲਾ ਦੀ ਮੋਤੀਬਾਗ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸਵੇਰ ਤੋਂ ਹੀ ਸੀਬੀਆਈ ਦੀ ਜਿਹੜੀ ਹੈ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਰੇਡ ਚੱਲ ਰਹੀ ਹੈ। ਜਾਂਚ ਜਿਹੜੀ ਹੈ ਸੀਬੀਆਈ ਦੇ ਅਧਿਕਾਰੀ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਠ ਤੋਂ ਨੌ ਅਧਿਕਾਰੀ ਜਿਹੜੇ ਨੇ ਸੀਬੀਆਈ ਦੇ, ਉਹ ਪਟਿਆਲਾ ਪਹੁੰਚੇ ਨੇ। ਮਾਮਲਾ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਬਰਖਾਸਤ DIG Harcharan Singh Bhullar ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ, ਰੰਗੇ ਹੱਥੀਂ ਜਿਹੜਾ ਕਾਬੂ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਕਾਫੀ ਕੁਝ ਜਿਹੜਾ ਸਾਹਮਣੇ ਆਇਆ, ਜਿਸ ਤਰ੍ਹਾਂ ਦਲਾਲ ਕਿਰਸ਼ਾਨੂ ਤੋਂ ਵੀ ਜਿਹੜੀ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ ਤੇ ਕਈ ਵੱਡੇ ਅਧਿਕਾਰੀਆਂ ਦੇ ਉੱਪਰ ਵੀ ਜਿਹੜੀ ਗਾਜ ਗਿਰ ਸਕਦੀ ਹੈ। ਤਾਂ ਉਸੇ ਦੀ ਤਸਵੀਰ ਜਿਹੜੀ ਅੱਜ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਪਟਿਆਲਾ ਦੇ ਵਿੱਚ ਸੀਬੀਆਈ ਪਹੁੰਚੀ ਹੈ, ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਸਵੇਰ ਤੋਂ ਹੀ ਜਿਹੜੀ ਰੇਡ ਹੈ ਉਹ ਚੱਲਦੀ ਪਈ ਹੈ। ਤਾਂ ਤਸਵੀਰ ਜਿਹੜੀ ਹੈ ਉਸੇ ਜਗ੍ਹਾ ਦੀ ਦਿਖਾ ਦਿੰਦੇ ਹਾਂ ਕਿ ਸਵੇਰ ਤੋਂ ਹੀ ਜਿਹੜਾ ਇਸ ਇਲਾਕੇ ਦੇ ਵਿੱਚ ਰੇਡ ਚੱਲ ਰਹੀ ਹੈ ਤੇ ਵੱਡੀ ਗਿਣਤੀ 'ਚ ਪੁਲਿਸ ਫੋਰਸ ਦੀ ਟੀਮਾਂ ਵੀ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਵੱਖ-ਵੱਖ ਥਾਣਿਆਂ ਦੀ ਪੁਲਿਸ ਫੋਰਸ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੀ ਹੈ। ਤਾਂ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਅੱਜ ਜਿਹੜੀ ਹੈ ਰੇਡ ਚੱਲ ਰਹੀ ਹੈ। ਮਾਮਲਾ ਜਿਹੜਾ ਕਾਫੀ ਅ, ਸੰਗੀਨ ਹੈ, ਕਿਉਂਕਿ ਜਿਸ ਤਰ੍ਹਾਂ ਪ੍ਰੋਪਰਟੀਆਂ ਦੀ ਜਾਂਚ ਚੱਲ ਰਹੀ ਹੈ ਤਾਂ property dealer, B H property dealer ਕਾਫੀ ਵੱਡੇ ਡੀਲਰ ਨੇ ਪਟਿਆਲਾ ਦੇ, ਜਿਨ੍ਹਾਂ ਦਾ ਨਾਮ ਜਿਹੜਾ ਕਾਫੀ ਗਿਣਵੇਂ ਚੁਣਵੇਂ ਬੰਦਿਆਂ ਦੇ ਵਿੱਚ ਆਉਂਦਾ। ਤਾਂ ਸੰਪਤੀਆਂ ਦਾ ਜਿਹੜਾ ਲੈਣ ਦੇਣ ਹੈ, ਸੰਪਤੀਆਂ ਦੀ ਜਿਹੜੀ ਹੈ ਖਰੀਦ ਵੇਚਣ ਦੀ ਜਿਹੜੀ ਗੱਲ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਜਿਸ ਤੋਂ ਬਾਅਦ ਅੱਜ ਸੀਬੀਆਈ ਜਿਹੜੀ ਹੈ ਉਹ ਪਟਿਆਲਾ ਪਹੁੰਚੀ ਹੈ ਤੇ ਪਟਿਆਲਾ ਪਹੁੰਚ ਕੇ ਜਿਹੜੀ ਹੈ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਜਿਹੜੀ ਹੈ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਸਵੇਰ ਤੋਂ ਪੰਜ ਘੰਟੇ ਹੋ ਚੁੱਕੇ ਨੇ ਜਿਹੜੀ ਰੇਡ ਜਿਹੜੀ ਹੈ ਚਲਦੀ ਪਈ ਹੈ। ਅੱਠ ਤੋਂ ਨੌ ਅਧਿਕਾਰੀ ਜਿਹੜੇ ਨੇ ਦਿੱਲੀ ਨੰਬਰ ਗੱਡੀ ਦੇ ਵਿੱਚ ਜਿਹੜਾ ਪਟਿਆਲਾ ਪਹੁੰਚੇ ਨੇ ਅਤੇ ਪਟਿਆਲਾ ਪਹੁੰਚ ਕੇ ਜਿਹੜਾ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਪਟਿਆਲਾ ਦੀ ਮੋਤੀਬਾਗ ਕਲੋਨੀ ਹੈ, ਜਿਸ ਕਲੋਨੀ ਦੇ ਵਿੱਚ ਬੀਐਚ ਪ੍ਰੋਪਰਟੀ ਡੀਲਰਾਂ ਦਾ ਕਾਫੀ ਵੱਡਾ ਘਰ ਹੈ। ਤਾਂ ਉਸੀ ਘਰ ਦੇ ਵਿੱਚ ਜਿਹੜੀ ਅੱਜ ਸੀਬੀਆਈ ਦੇ ਅਧਿਕਾਰੀ ਜਿਹੜੇ ਨੇ ਉਹ ਜਾਂਚ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਜਗ੍ਹਾ ਦੇ ਉੱਪਰ ਵੱਖ-ਵੱਖ ਥਾਣਿਆਂ ਦੀ ਪੁਲਿਸ ਫੋਰਸ ਜਿਹੜੀ ਹੈ ਉਹ ਵੀ ਨਜ਼ਰ ਆ ਰਹੀ ਹੈ, ਕਿਉਂਕਿ ਗੱਡੀਆਂ ਭਰ ਭਰ ਕੇ ਪੁਲਿਸ ਫੋਰਸ ਵੀ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੈ ਤੇ ਕਈ ਥਾਣਿਆਂ ਦੀ ਪੁਲਿਸ ਫੋਰਸ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਮੌਜੂਦ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀ ਜਦੋਂ DIG Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤਾਂ ਉਹਨਾਂ ਤੋਂ ਕਾਫੀ ਪੁੱਛਗਿੱਛ ਜਿਹੜੀ ਹੈ ਸੀਬੀਆਈ ਦੇ ਅਧਿਕਾਰੀਆਂ ਨੇ ਕੀਤੀ ਸੀਗੀ ਅਤੇ ਰਿਮਾਂਡ ਦੇ ਉੱਪਰ ਵੀ ਇਸ ਸਮੇਂ ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਸੀਬੀਆਈ ਨੇ ਲਿੱਤਾ ਹੋਇਆ। ਤਾਂ ਕਾਫੀ ਦਿਨਾਂ ਦਾ ਰਿਮਾਂਡ ਜਿਹੜਾ ਪੁਲਿਸ ਨੂੰ ਅਤੇ ਸੀਬੀਆਈ ਨੂੰ ਜਿਹੜਾ ਉਹ ਮਿਲਿਆ ਸੀਗਾ ਹਰਚਰਨ ਸਿੰਘ ਭੁੱਲਰ ਦਾ। ਤਾਂ ਜਿਸ ਤੋਂ ਬਾਅਦ ਕਾਫੀ ਪੁੱਛਗਿੱਛ ਹੋਈ ਹੈ। ਤਾਂ ਅੱਜ ਉਸੇ ਪੁੱਛਗਿੱਛ ਤੋਂ ਬਾਅਦ ਜਿਹੜੀ ਹੈ ਉਰੇ ਸੀਬੀਆਈ ਜਿਹੜੀ ਹੈ ਪਟਿਆਲਾ ਪਹੁੰਚੀ ਹੈ ਤੇ ਪਟਿਆਲਾ ਪਹੁੰਚ ਕੇ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਬਾਹਰ ਪੁਲਿਸ ਫੋਰਸ ਜਿਹੜੀ ਹੈ ਕਿਸ ਤਰ੍ਹਾਂ ਤੈਨਾਤ ਨਜ਼ਰ ਆ ਰਹੀ ਹੈ ਘਰ ਦੇ ਬਾਹਰ। ਇਹ ਬੀਐਚ ਪ੍ਰੋਪਰਟੀ ਡੀਲਰਾਂ ਦਾ ਘਰ ਹੈ ਜਿਹੜਾ ਭੁਪਿੰਦਰ ਤੇ ਹਰਵਿੰਦਰ ਦਾ ਜਿਹੜਾ ਘਰ ਹੈ, ਤਾਂ ਉਸੇ ਘਰ ਦੇ ਵਿੱਚ ਜਿਹੜੀ ਅੱਜ ਰੇਡ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਵੱਡਾ ਜਿਹੜਾ ਉਰੇ ਇਹ ਘਰ ਬਣਾਇਆ ਹੋਇਆ, ਜਿਸ ਘਰ ਦੇ ਵਿੱਚ ਅੱਜ ਸੀਬੀਆਈ ਦੀ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ ਅਤੇ ਕਾਫੀ ਕੁਝ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਪ੍ਰੋਪਰਟੀਆਂ ਦਾ ਲੈਣ ਦੇਣ ਜਿਹੜਾ ਦੱਸਿਆ ਜਾ ਰਿਹਾ ਕਿ ਪ੍ਰੋਪਰਟੀਆਂ ਦਾ ਲੈਣ ਦੇਣ ਸੀਗਾ।
ਭੁਪਿੰਦਰ ਤੇ ਹਰਵਿੰਦਰ ਉਹਨਾਂ ਦਾ, ਬੀਐਚ ਪ੍ਰੋਪਰਟੀ ਡੀਲਰਾਂ ਦਾ, ਕਿਉਂਕਿ ਪਟਿਆਲਾ ਦੇ ਵਿੱਚ ਵੀ ਜਿਹੜਾ DIG ਰੇਂਜ ਰਹਿ ਚੁੱਕੇ ਨੇ ਹਰਚਰਨ ਸਿੰਘ ਭੁੱਲਰ, ਐਸਐਸਪੀ ਵਜੋਂ ਵੀ ਸੇਵਾ ਨਿਭਾਈ ਹੈ ਉਹਨਾਂ ਨੇ ਉਰੇ। ਤਾਂ ਉਸੇ ਸਮੇਂ ਦੌਰਾਨ ਜਿਹੜਾ ਦੱਸਿਆ ਜਾ ਰਿਹਾ ਕਿ ਕਾਫੀ ਕੁਝ ਲੈਣ ਦੇਣ ਸੀਗਾ, ਜਿਸ ਦੀਆਂ ਸਬੂਤ ਵੀ ਜਿਹੜੇ ਸੀਬੀਆਈ ਦੇ ਕੋਲ ਜਿਹੜੇ ਸਾਹਮਣੇ ਆਏ ਸੀਗੇ, ਜਿਸ ਤੋਂ ਬਾਅਦ ਅੱਜ ਸੀਬੀਆਈ ਦੀ ਟੀਮਾਂ ਜਿਹੜੀਆਂ ਨੇ ਪਟਿਆਲਾ ਪਹੁੰਚੀਆਂ ਨੇ। ਪਟਿਆਲਾ ਪਹੁੰਚ ਕੇ ਜਿਹੜੀ ਹੈ ਬੀਐਚ ਪ੍ਰੋਪਰਟੀ ਡੀਲਰਾਂ ਦੇ ਘਰ ਦੇ ਵਿੱਚ ਜਿਹੜੀ ਹੈ ਰੇਡ ਹੈ ਉਹ ਕੀਤੀ ਗਈ ਹੈ। ਤਸਵੀਰ ਇੱਕ ਵਾਰੀ ਫਿਰ ਤੋਂ ਦਿਖਾਵਾਂਗਾ ਕਿ ਕਾਫੀ ਵੱਡਾ ਜਿਹੜਾ ਘਰ ਹੈ, ਇਹ ਘਰ ਦੀ ਤਸਵੀਰ ਤੁਸੀਂ ਦੇਖੋਗੇ ਕਿ ਇੱਥੋਂ ਦੀ ਲੈ ਕੇ ਗਲੀ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਉਸੀ ਸ਼ੁਰੂਆਤ ਤੱਕ ਜਿਹੜਾ ਇਹ ਡੀਲਰਾਂ ਦਾ ਘਰ ਸੀਗਾ। ਕਾਫੀ ਵੱਡਾ ਘਰ ਹੈ, ਜਿਸ ਘਰ ਦੇ ਵਿੱਚ ਅੱਜ ਜਿਹੜੀ ਹੈ ਸੀਬੀਆਈ ਜਿਹੜੀ ਹੈ ਉਰੇ ਪਹੁੰਚੀ ਹੈ। ਅੱਠ ਤੋਂ ਨੌ ਅਧਿਕਾਰੀਆਂ ਦੀ ਟੀਮ ਜਿਹੜੀ ਹੈ ਵੱਡੇ ਕਹਿ ਸਕਦੇ ਹਾਂ ਸਬੂਤਾਂ ਤੋਂ ਬਾਅਦ ਇੱਥੇ ਦਬਿਸ਼ ਦਿੱਤੀ ਹੈ, ਇੱਥੇ ਰੇਡ ਕੀਤੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਫੋਰਸ ਦੀ ਤਸਵੀਰ ਦਿਖਾਵਾਂਗਾ ਕਿ ਪੁਲਿਸ ਦੀ ਟੀਮਾਂ ਜਿਹੜੀਆਂ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ ਅਤੇ ਲਗਾਤਾਰ ਜਿਹੜੀ ਅੰਦਰ ਜਿਹੜੇ ਕਾਗਜ਼ ਨੇ ਉਹ ਤਲਾਸ਼ੇ ਜਾ ਰਹੇ ਨੇ, ਕਾਗਜ਼ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਤਾਂ ਕਾਫੀ ਕੁਝ ਜਿਹੜੀ ਸਬੂਤ ਸੀਬੀਆਈ ਨੂੰ ਮਿਲੇ ਸੀਗੇ, ਜਿਸ ਤੋਂ ਬਾਅਦ ਅੱਜ ਸੀਬੀਆਈ ਜਿਹੜੀ ਹੈ ਪਟਿਆਲਾ ਪਹੁੰਚੀ ਹੈ ਤੇ ਪਟਿਆਲਾ ਪਹੁੰਚ ਕੇ ਇਸ ਘਰ ਦੇ ਵਿੱਚ ਜਿਹੜੀ ਹੈ ਛਾਪੇਮਾਰੀ ਹੈ ਉਹ ਕੀਤੀ ਗਈ ਹੈ। ਤਾਂ ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਰੇ ਪੁਲਿਸ ਫੋਰਸ ਦੀ ਟੀਮ ਤੁਸੀਂ ਦੇਖੋਗੇ ਕਿ ਪੁਲਿਸ ਦੀ ਟੀਮਾਂ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਉਹਨਾਂ ਦੇ ਹੱਥ ਦੇ ਵਿੱਚ ਇਹ ਤੁਸੀਂ ਕਾਗਜ਼ ਦੇਖੋਗੇ ਕਿ ਇਹ ਕਾਫੀ ਕੁਝ ਬਿਆਨ ਕਰਦੇ ਨੇ ਕਿ ਅੱਜ ਜਿਹੜੀ ਸੀਬੀਆਈ ਨੇ ਉਰੇ ਰੇਡ ਕੀਤੀ ਹੈ ਤਾਂ ਕਾਫੀ ਕੁਝ ਸੀਬੀਆਈ ਨੂੰ ਸਬੂਤ ਮਿਲੇ ਸੀਗੇ, ਪ੍ਰੂਫ ਮਿਲੇ ਸੀਗੇ, ਤਾਂ ਉਸ ਤੋਂ ਬਾਅਦ ਹੀ ਸੀਬੀਆਈ ਜਿਹੜੀ ਹੈ ਉਰੇ ਪਹੁੰਚੀ ਹੈ, ਕਿਉਂਕਿ ਸੀਬੀਆਈ ਇੱਕ ਨੈਸ਼ਨਲ ਏਜੰਸੀ ਹੈ ਜਿਹੜੀ ਕਿਸੇ ਬਿਨਾਂ ਸਬੂਤਾਂ ਤੋਂ ਕਿਸੇ ਦੇ ਉੱਪਰ ਇਸ ਤਰ੍ਹਾਂ ਜਿਹੜੀ ਕਾਰਵਾਈ ਹੈ ਉਹ ਨਹੀਂ ਕਰਦੀ ਹੈਗੀ। ਲੇਕਿਨ ਜੇਕਰ ਸੀਬੀਆਈ ਦੇ ਹੱਥ ਕੋਈ ਸਬੂਤ ਲੱਗੇ ਸੀਗੇ ਤਾਂ ਉਸ ਤੋਂ ਬਾਅਦ ਹੀ ਸੀਬੀਆਈ ਦੀ ਟੀਮਾਂ ਜਿਹੜੀਆਂ ਨੇ ਉਹ ਪੂਰੇ ਪਟਿਆਲਾ ਪਹੁੰਚੀਆਂ ਨੇ, ਕਿਉਂਕਿ ਹਰਚਰਨ ਸਿੰਘ ਭੁੱਲਰ ਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਰਿਹਾ। ਜਿਸ ਤਰ੍ਹਾਂ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀਗਾ ਪੰਜ ਲੱਖ ਰੁਪਏ ਦੀ ਰਿਸ਼ਵਤ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਅਤੇ ਕਈ ਰਿਕਾਰਡਿੰਗਾਂ ਸਾਹਮਣੇ ਆਈਆਂ, ਕਈ ਸਬੂਤ ਸਾਹਮਣੇ ਆਏ। ਜਿਸ ਤਰ੍ਹਾਂ ਕਿਰਸ਼ਾਨੂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਰਸ਼ਾਨੂ ਤੋਂ ਵੀ ਜਿਹੜੀ ਪੁੱਛਗਿੱਛ ਕੀਤੀ ਗਈ ਅਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਇਹੀ ਚੱਲ ਰਿਹਾ ਸੀਗਾ ਕਿ ਕਈ ਵੱਡੇ ਅਧਿਕਾਰੀਆਂ ਦੇ ਜਿਹੜੇ ਨਾਮ ਨੇ ਉਹ ਵੀ ਇਸ ਲਿਸਟ ਦੇ ਵਿੱਚ ਆ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜੀ ਹੈ ਸੀਬੀਆਈ ਉਹ ਕਾਰਵਾਈ ਕਰ ਰਹੀ ਹੈ ਅਫਸਰਾਂ ਦੇ ਉੱਪਰ। ਤਾਂ ਅੱਜ ਫਿਰ ਤੋਂ ਜਿਹੜੀ ਇੱਕ ਵੱਡੀ ਕਾਰਵਾਈ ਜਿਹੜੀ ਹੈ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।